ਹੈਦਰਾਬਾਦ ਦੀ ਯੂਨੀਵਰਸਿਟੀ ਦੇ ਚਾਰ ਸੌ ਏਕੜ ਜ਼ਮੀਨ ਦੇ ਵਿੱਚ ਲੱਗੇ ਜੰਗਲ ਜਿਹੜੇ ਤਬਾਹ ਕਰ ਦਿੱਤੇ ਗਏ। ਇਨਸਾਨਾਂ ਨੇ ਤੇ ਕਿਤੇ ਆਵਾਜ਼ ਦਿੱਤੀ ਨਹੀਂ, ਕਿਉਂਕਿ ਧੜਾ ਧੜ ਸਰਕਾਰਾਂ ਰੁੱਖ ਵੱਢ ਰਹੀਆਂ ਵਾ, ਪਰ ਉਹਨਾਂ ਬੇਜ਼ਬਾਨਾਂ ਦੀਆਂ, ਉੱਥੇ ਰਹਿਣ ਵਾਲੇ ਜੀਵਾਂ ਦੀਆਂ ਜਦੋਂ ਹੁੰਦੀਆਂ ਹੱਤਿਆ ਵੇਖੀਆਂ ਤੇ ਉਹਨਾਂ ਦੇ ਘਰ ਉਜੜਦੇ ਵੇਖੇ, ਤੇ ਉਹ ਜਗਦੀਆਂ ਜ਼ਮੀਰਾਂ ਵਾਲੇ ਸਾਰੇ ਜਿਹੜੇ ਨੌਜਵਾਨ ਅੱਜ ਪੰਜਾਬ ਦੀ ਧਰਤੀ ਤੇ ਆ ਗਏ। ਉਹ ਮੋਰਾਂ ਦੀਆਂ ਆਵਾਜ਼ਾਂ ਜਿਨ੍ਹਾਂ ਜਿਨ੍ਹਾਂ ਨੇ ਰੋਂਦਿਆਂ ਵੇਖੀਆਂ, ਉਹਨਾਂ ਦੀਆਂ ਰੂਹਾਂ ਤੇ ਹਿਰਦੇ ਰੋ ਪਏ ਔਰ ਪੂਰੇ ਦੇਸ਼ ਦੇ ਵਿੱਚ ਤਰਾਹ ਤਰਾਹ ਹੋ ਗਈ ਤੇ ਪਾਰਲੀਮੈਂਟ ਤੱਕ ਇਹ ਮਸਲਾ ਜਿਹੜਾ ਪਹੁੰਚ ਗਿਆ। ਇਹ ਰੁੱਖ ਭਰਾਓ ਆਪਾਂ ਨਹੀਂ ਲਾਏ, ਇਹ ਵੱਢੇ ਜ਼ਰੂਰ ਆ। ਇਹ ਰੁੱਖ ਜਿਹੜੇ ਆ ਇਹ ਵੱਡ ਵਡੇਰਿਆਂ ਨੇ ਸਾਡਿਆਂ ਨੇ ਲਾਏ ਆ, ਇਹਨਾਂ ਸਾਨੂੰ ਬਹੁਤ ਕੁਝ ਦਿੱਤਾ, ਪਰ ਅਸੀਂ ਆਪਣੇ ਘਰ ਉਜੜਦੇ ਵੇਖ ਲੈਂਦੇ ਆ, ਪਰ ਬੇਜ਼ਬਾਨਾਂ ਦੇ ਘਰ ਉਜਾੜਨ ਤੁਰ ਪੈਂਦੇ ਆ। ਜਿਹੜੀਆਂ ਸੜਕਾਂ ਬਣਾਈਆਂ ਜਾ ਰਹੀਆਂ, ਉਹਨਾਂ ਸੜਕਾਂ ਤੇ ਚੱਲਣ ਵਾਲੇ ਜੇ ਬੰਦੇ ਹੀ ਨਾ ਰਹੇ ਤੇ ਫਿਰ ਕੀ ਕਰਨਾ? ਕੁਦਰਤ ਨਾਲ ਵੈਰ ਲੈਣਾ ਕਿਤੇ ਮਹਿੰਗਾ ਨਾ ਪੈ ਜੇ ਇਨਸਾਨ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਅਸੀਂ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਜਿਹੜਾ ਇੱਕ ਪ੍ਰੋਟੈਸਟ ਕੀਤਾ ਵਾ, ਇਹ ਅਸੀਂ ਪ੍ਰੋਟੈਸਟ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਾਹਰ ਇਸ ਕਰਕੇ ਕੀਤਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਇੱਕ ਸਿੱਖਿਆ ਦਾ ਮੰਦਿਰ ਆ ਔਰ ਕੁਦਰਤ ਦਾ ਅਨਮੋਲ ਖਜ਼ਾਨਾ ਵਾ, ਔਰ ਇੱਥੋਂ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਵੱਡੀਆਂ ਵੱਡੀਆਂ ਪੋਸਟਾਂ ਤੇ ਉਹਨਾਂ ਨੇ ਬੈਠਣਾ ਤੇ ਦੇਸ਼ ਨੂੰ ਚਲਾਉਣਾ, ਔਰ ਅਸੀਂ ਵੀ ਇੱਥੇ ਬਹੁਤ ਕੁਝ ਸਿੱਖਣ ਆਉਂਦੇ ਔਰ ਬਹੁਤ ਸੋਹਣੀ ਯੂਨੀਵਰਸਿਟੀ ਆ। ਔਰ ਇਹ ਅਸੀਂ ਕਿਸੇ ਦੇ ਖਿਲਾਫ ਨਹੀਂ, ਇੱਕ ਮੈਸੇਜ ਲੈ ਕੇ ਆਏ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਆ। ਅਸੀਂ ਇਸ ਸੰਦੇਸ਼ ਤੋਂ ਭਟਕ ਚੁੱਕੇ ਆ ਔਰ ਅੱਜ ਟੈਂਪਰੇਚਰ ਤੁਸੀਂ ਦੇਖਿਆ ਕਿ ਕਿਵੇਂ ਤੇਜ਼ੀ ਦੇ ਨਾਲ ਟੈਂਪਰੇਚਰ ਵੱਧ ਰਿਹਾ। ਔਰ ਕੱਲ ਜਿਹੜਾ ਹੈਦਰਾਬਾਦ ਦੀ ਯੂਨੀਵਰਸਿਟੀ ਦੇ ਚਾਰ ਸੌ ਏਕੜ ਜ਼ਮੀਨ ਦੇ ਵਿੱਚ ਲੱਗੇ ਜੰਗਲ ਜਿਹੜੇ ਤਬਾਹ ਕਰ ਦਿੱਤੇ ਗਏ। ਇਨਸਾਨਾਂ ਨੇ ਤੇ ਕਿਤੇ ਆਵਾਜ਼ ਦਿੱਤੀ ਨਹੀਂ, ਕਿਉਂਕਿ ਧੜਾ ਧੜ ਸਰਕਾਰਾਂ ਰੁੱਖ ਵੱਢ ਰਹੀਆਂ ਵਾ, ਪਰ ਉਹਨਾਂ ਬੇਜ਼ਬਾਨਾਂ ਦੀਆਂ, ਉੱਥੇ ਰਹਿਣ ਵਾਲੇ ਜੀਵਾਂ ਦੀਆਂ ਜਦੋਂ ਹੁੰਦੀਆਂ ਹੱਤਿਆ ਵੇਖੀਆਂ ਤੇ ਉਹਨਾਂ ਦੇ ਘਰ ਉਜੜਦੇ ਵੇਖੇ, ਤੇ ਉਹ ਜਗਦੀਆਂ ਜ਼ਮੀਰਾਂ ਵਾਲੇ ਸਾਰੇ ਜਿਹੜੇ ਨੌਜਵਾਨ ਅੱਜ ਪੰਜਾਬ ਦੀ ਧਰਤੀ ਤੇ ਆ ਕੇ ਖਲੋ ਗਏ।
ਉਹ ਮੋਰਾਂ ਦੀਆਂ ਆਵਾਜ਼ਾਂ ਜਿਨ੍ਹਾਂ ਜਿਨ੍ਹਾਂ ਨੇ ਰੋਂਦਿਆਂ ਵੇਖੀਆਂ, ਉਹਨਾਂ ਦੀਆਂ ਰੂਹਾਂ ਤੇ ਹਿਰਦੇ ਰੋ ਪਏ ਔਰ ਪੂਰੇ ਦੇਸ਼ ਦੇ ਵਿੱਚ ਤਰਾਹ ਤਰਾਹ ਹੋ ਗਈ ਤੇ ਪਾਰਲੀਮੈਂਟ ਤੱਕ ਇਹ ਮਸਲਾ ਜਿਹੜਾ ਪਹੁੰਚ ਗਿਆ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਨਸਾਨ ਹੀ ਇਨਸਾਨ ਦਾ ਵੈਰੀ ਕਿਉਂ ਬਣਿਆ। ਅਸੀਂ ਕਿਉਂ ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗ ਤੋਂ ਭਟਕ ਰਹੇ ਹਾਂ? ਯੂਨੀਵਰਸਿਟੀਆਂ ਦੇ ਵਿੱਚ ਬੱਚੇ ਰਿਸਰਚ ਕਰਦੇ ਆ ਔਰ ਉਹਨਾਂ ਰੁੱਖਾਂ ਤੋਂ ਬਹੁਤ ਕੁਝ ਸਿੱਖਦੇ ਆ। ਜਦੋਂ ਕਿਤੇ ਇਨਸਾਨ ਬਜ਼ੁਰਗ ਹੋ ਜਾਂਦਾ, ਰੁੱਖ ਸਾਡਾ ਜਨਮ ਤੋਂ ਲੈ ਕੇ ਮਰਨ ਤੱਕ ਦਾ ਸਾਥੀ ਆ। ਕਿੱਥੇ ਸਾਨੂੰ ਬਨਸਪਤੀਆਂ ਤੇ ਆਕਸੀਜਨ ਮਿਲਦੀ ਆ, ਉੱਥੇ ਹੀ ਜਦੋਂ ਇਨਸਾਨ ਮਰ ਜਾਂਦਾ ਤੇ ਇਹੀ ਬਾਲਣ ਇਨਸਾਨ ਦੇ ਉੱਤੇ ਪੈਂਦਾ। ਔਰ ਜਦੋਂ ਵੈਂਟੀਲੇਟਰ ਤੇ ਇਨਸਾਨ ਹੁੰਦਾ ਆਖਰੀ ਸਾਹਾਂ ਤੇ, ਤੇ ਬੰਦਾ ਹੀ ਬੰਦੇ ਨੂੰ ਸਵਾਸ ਮੁੱਲ ਦਿੰਦਾ। ਕੁਦਰਤ ਨੇ ਸਾਨੂੰ ਕਿੰਨਾ ਕੁਝ ਦਿੱਤਾ। ਇਹ ਰੁੱਖ ਭਰਾਓ ਆਪਾਂ ਨਹੀਂ ਲਾਏ, ਇਹ ਵੱਢੇ ਜ਼ਰੂਰ ਆ। ਇਹ ਰੁੱਖ ਜਿਹੜੇ ਆ, ਇਹ ਵੱਡ ਵਡੇਰਿਆਂ ਨੇ ਸਾਡਿਆਂ ਨੇ ਲਾਏ ਆ, ਇਹਨਾਂ ਸਾਨੂੰ ਬਹੁਤ ਕੁਝ ਦਿੱਤਾ। ਪਰ ਅਸੀਂ ਆਪਣੇ ਘਰ ਉੱਜੜਦੇ ਵੇਖ ਲੈਂਦੇ ਆ, ਪਰ ਬੇਜ਼ਬਾਨਾਂ ਦੇ ਘਰ ਉਜਾੜਨ ਤੁਰ ਪੈਂਦੇ ਆ। ਜਿਹੜੀਆਂ ਸੜਕਾਂ ਬਣਾਈਆਂ ਜਾ ਰਹੀਆਂ, ਉਹਨਾਂ ਸੜਕਾਂ ਤੇ ਚੱਲਣ ਵਾਲੇ ਜੇ ਬੰਦੇ ਹੀ ਨਾ ਰਹੇ ਤੇ ਫਿਰ ਕੀ ਕਰਨਾ? ਕੁਦਰਤ ਨਾਲ ਵੈਰ ਲੈਣਾ ਕਿਤੇ ਮਹਿੰਗਾ ਨਾ ਪੈ ਜੇ ਇਨਸਾਨ ਨੂੰ। ਇਹ ਜਿਹੜਾ ਅਸੀਂ ਪ੍ਰੋਟੈਸਟ ਕੀਤਾ ਵਾ, ਇਹ ਅਸੀਂ ਕਿਸੇ ਦੇ ਖਿਲਾਫ ਨਹੀਂ ਕੀਤਾ। ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਉਹ ਜੰਗਲ ਉਜਾੜਿਆ ਜਾ ਰਿਹਾ, ਉਹ ਜੰਗਲ ਜਿਹੜਾ ਵਾ ਨਾ ਉਜਾੜਿਆ ਜਾਵੇ ਔਰ ਵਾਤਾਵਰਨ ਨੂੰ ਪ੍ਰੇਮ ਕਰੋ, ਵਾਤਾਵਰਨ ਦੇ ਨਾਲ ਪੰਗੇ ਨਾ ਲਓ। ਗੁਰਬਾਣੀ ਦੇ ਵਿੱਚ ਹਰ ਜਗ੍ਹਾ ਮਹਾਰਾਜ ਨੇ ਵਾਤਾਵਰਨ ਦਾ ਜ਼ਿਕਰ ਕੀਤਾ। ਜੇ ਤੁਸੀਂ ਵਾਤਾਵਰਨ ਨੂੰ ਉਜਾੜਨ ਤੁਰ ਪੋਗੇ ਤੇ ਫਿਰ ਜਿੱਦਣ ਤੁਹਾਡੀ ਵਾਰੀ ਆ ਗਈ ਤੇ ਫਿਰ ਇਹ ਹਿਸਾਬ ਲਾ ਲਿਓ, ਤੁਹਾਡੇ ਬੱਚਿਆਂ ਨੂੰ ਵੀ ਆਕਸੀਜਨ ਲਈ, ਪਾਣੀ ਲਈ, ਧਰਤੀ ਲਈ ਤਰਸਣਾ ਪਊਗਾ ਇੱਕ ਇੱਕ ਬੂੰਦ ਲਈ। ਉਹਨਾਂ ਸੂਬਿਆਂ ਕੋ, ਉਹਨਾਂ ਸਟੇਟਾਂ ਕੋ, ਉਹਨਾਂ ਦੇਸ਼ਾਂ ਕੋ ਪੁੱਛ ਕੇ ਵੇਖੋ ਜਿਨ੍ਹਾਂ ਨੂੰ ਪਾਣੀ ਦੀ ਕੀਮਤ ਪਤਾ ਵਾ। ਪਹਿਲਾਂ ਨਲਕਿਆਂ 'ਚ ਸੀ, ਖੂਹਾਂ 'ਚ ਸੀ, ਸੂਇਆਂ 'ਚ ਸੀ, ਨਹਿਰਾਂ 'ਚ ਸੀ। ਅੱਜ ਉਹ ਬੋਤਲਾਂ 'ਚ ਜਿਹੜਾ ਪਾਣੀ ਆ ਗਿਆ, ਕਿਸੇ ਹੋਟਲ 'ਚ, ਰੈਸਟੋਰੈਂਟ 'ਚ ਬਹੁ, ਉਹ ਸੌ ਤੋਂ ਦੋ ਸੌ ਰੁਪਏ ਦੀ ਬੋਤਲ ਹੋ ਗਈ ਆ। ਵੀਹ ਰੁਪਈਆਂ ਤੋਂ, ਦਸ ਰੁਪਈਆਂ ਤੋਂ ਸਟਾਰਟ ਹੋਈ ਸੀ, ਅੱਜ ਉਹਦੀ ਪਾਣੀ ਦੀ ਕੀਮਤ ਪਤਾ ਲੱਗ ਗਈ ਲੋਕਾਂ ਨੂੰ। ਇਸ ਕਰਕੇ ਭਰਾਓ, ਇਹ ਕੰਮ ਬੰਦ ਕਰੋ ਔਰ ਇਹ ਬੇਜ਼ਬਾਨ ਜਾਨਵਰਾਂ ਦੇ ਜਿਹੜੇ ਘਰ ਉਜਾੜੇ ਆ, ਇਹ ਵੇਖ ਕੇ ਹਰ ਬੰਦਾ ਤਰਾਹ ਤਰਾਹ ਕਰ ਉੱਠਿਆ। ਸੋ ਹੱਥ ਜੋੜ ਕੇ ਸਾਡੀ ਬੇਨਤੀ ਆ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਜੰਗਲ ਨੂੰ ਕੱਟਣਾ ਬੰਦ ਕਰੋ ਔਰ ਜੰਗਲ ਦੇ ਜੀਵ ਜੰਤੂਆਂ ਨੂੰ ਵੀ ਜੀਣ ਦਾ ਹੱਕ ਹੈ, ਓਨਾ ਹੀ ਜੀਓ ਤੇ ਜੀਣ ਦਿਓ। ਇੰਨੀਆਂ ਹੀ ਫਤਿਹ ਬੁਲਾਉਂਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਜਗ ਦੀਆਂ ਜ਼ਮੀਰਾਂ ਵਾਲੇ ਲੀਡਰ, ਚਾਹੇ ਵਿਧਾਨ ਸਭਾ ਚਾਹੇ ਪਾਰਲੀਮੈਂਟ ਦੇ ਆ, ਚਾਹੇ ਕਿਸੇ ਵੀ ਪਾਰਟੀ ਦੇ ਆ, ਇਹ ਗੱਲ ਨੂੰ ਵਿਧਾਨ ਸਭਾ ਪਾਰਲੀਮੈਂਟ 'ਚ ਚੁੱਕ ਕੇ ਤੇ ਉਤਲੇ ਨੁਮਾਇੰਦਿਆਂ ਨਾਲ ਗੱਲ ਕਰਕੇ ਇਸ ਦਾ ਹੱਲ ਕੱਢਣਗੇ। ਇਸ ਚੀਜ਼ ਤੇ ਅਸੀਂ ਕੋਈ ਰਾਜਨੀਤੀ ਨਹੀਂ ਕਰਨੀ, ਅਸੀਂ ਬੇਨਤੀ ਕਰਨੀ ਆ ਕਿ ਸਾਡੀ ਬੇਨਤੀ ਪ੍ਰਵਾਨ ਕਰਿਓ। ਸੋ ਹੋਰ ਵੀ ਜਿਹੜੇ ਮੇਰੇ ਸਾਥੀ ਇੱਥੇ ਵੀਰ ਆਏ ਆ ਔਰ ਸਾਡੇ ਸਾਬਕਾ ਆਰਮੀ ਦੇ ਜਵਾਨ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਤੇ ਦਿਲਬਾਗ ਭਾਜੀ ਔਰ ਸਾਡੇ ਹੋਰ ਸਾਥੀ ਔਰ ਯੂਨੀਵਰਸਿਟੀ ਦੇ ਮੇਰੇ ਵੀਰ, ਮੈਂ ਸਾਰਿਆਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ, ਕਰਨਵੀਰ ਸਾਡਾ, ਕਿਉਂਕਿ ਇਹ ਜਿੰਨੇ ਜਣੇ ਵੀ ਅਸੀਂ ਅਸੀਂ ਉਹ ਲੋਕ ਆ ਜਿਹੜੇ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲਦੇ ਆ।
ਅਸੀਂ ਬੰਦਿਆਂ ਨੂੰ ਜਵਾਬਦੇਹੀ ਨਹੀਂ ਆ ਬਿਲਕੁਲ। ਹੁਣ ਅਸੀਂ ਬੜਾ ਚਿਰ ਲੀਡਰਾਂ ਨੂੰ ਖੁਸ਼ ਕਰ ਲਿਆ, ਵੀਹ ਵੀਹ ਬਾਈ ਸਾਲ ਉਹਨਾਂ ਆਪਣੇ ਬੱਚਿਆਂ ਨੂੰ ਖੁਸ਼ ਕਰ ਲਿਆ, ਪਰ ਵਾਤਾਵਰਨ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਆ। ਹੁਣ ਇਹਨਾਂ ਦੀਆਂ ਅੱਖਾਂ ਖੋਲ੍ਹਣੀਆਂ ਆਪਾਂ ਸਾਰਿਆਂ ਨੇ ਰਲ ਕੇ। ਆਪਾਂ ਬਾਬੇ ਨਾਨਕ ਦੇ ਦੱਸੇ ਹੋਏ ਰਸਤੇ ਤੇ ਚੱਲਣਾ। ਬਾਬੇ ਨਾਨਕ ਨੇ ਸਾਡੇ ਅਹੁਦੇ ਨਹੀਂ ਵੇਖਣੇ, ਸਾਡੀਆਂ ਗੱਡੀਆਂ ਨਹੀਂ ਵੇਖਣੀਆਂ, ਉਹਨੇ ਸਾਡੇ ਚੰਗੇ ਕੀਤੇ ਕਰਮ ਵੇਖਣੇ ਆ। ਸੋ ਭਰਾਵੋ, ਆਪਾਂ ਚੰਗੇ ਕਰਮ ਕਰਨੇ ਆ। ਜੇ ਤੁਸੀਂ ਚਾਹੁੰਦੇ ਇਸ ਦੇਸ਼ ਨੂੰ ਬਚਾਉਣਾ ਤੇ ਵਿਧਾਨ ਸਭਾ, ਪਾਰਲੀਮੈਂਟ ਤੁਹਾਡੇ ਲਈ ਬਣੀ ਆ, ਕਾਨੂੰਨ ਉੱਥੇ ਬਣਦੇ ਆ। ਇਹਨਾਂ ਦੇ ਨਾਲ ਧਰਨਿਆਂ ਤੇ ਬਹਿਣਾ ਬੰਦ ਕਰੋ ਔਰ ਉਧਰ ਦਾ ਰੁਖ ਕਰੋ ਔਰ ਇਸ ਦੇਸ਼ ਨੂੰ ਬਚਾਓ। ਆ ਜਿਹੜੇ ਦੱਸੇ ਹੋਏ ਮਾਰਗ ਤੇ ਆਪਾਂ ਸਾਰਿਆਂ ਚੱਲਣਾ। ਅਸੀਂ ਬਾਬੇ ਨਾਨਕ ਦੇ ਬੱਚੇ ਆ, ਉਹਨਾਂ ਦੀ ਬਾਣੀ ਤੇ ਆਪਾਂ ਪਹਿਰਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ।